Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਪਿਛਲੇ ਅਠਾਰਾਂ ਮਾਰਚ ਨੂੰ ਦੇਸ਼ ਦੀਆਂ ਦਸ ਟ੍ਰੇਡ ਯੂਨੀਅਨ, ਲਗਭਗ ਸੱਠ ਮੁਲਾਜ਼ਮ ਫੈਡਰੇਸ਼ਨਾਂ ਤੇ ਆਜ਼ਾਦ ਜਥੇਬੰਦੀਆਂ ਵੱਲੋਂ ਇੱਕ ਨਵੀਂ ਦਿੱਲੀ ਵਿੱਚ ਕਨਵੈਨਸ਼ਨ ਕਰਕੇ ਇਹ ਫੈਸਲਾ ਕੀਤਾ ਗਿਆ ਸੀ ਕਿ ਦੇਸ਼ ਦੇ ਮਜ਼ਦੂਰਾਂ ਦੇ, ਕਿਸਾਨਾਂ ਦੀਆਂ ਮੰਗਾਂ ਲਈ ਇਹ ਨੌਂ ਜੁਲਾਈ ਨੂੰ ਹੜਤਾਲ ਕੀਤੀ ਜਾਵੇ। ਦੇਸ਼ ਅੰਦਰ ਜਦ ਤੋਂ ਇਹ ਉੱਨੀ ਸੌ ਇਕਾਨਵੇਂ ਤੋਂ ਨਵਉਦਾਰਵਾਦੀ ਆਰਥਿਕ ਨੀਤੀਆਂ ਹੋਈਆਂ, ਗਰੀਬਾਂ ਦਾ, ਮਜ਼ਦੂਰਾਂ ਦਾ ਲਗਾਤਾਰ ਸ਼ੋਸ਼ਣ ਹੋ ਰਿਹਾ ਆ। ਮੋਦੀ ਸਰਕਾਰ ਨੇ ਉੱਨੀ ਸੌ ਵੀਹ ਵਿੱਚ ਬਿਨਾਂ ਪਾਰਲੀਮੈਂਟ ਵਿੱਚ ਬਹਿਸ ਕਰਾਏ ਉਨੱਤੀ ਲੇਬਰ ਕਾਨੂੰਨ ਰੱਦ ਕਰਕੇ ਚਾਰ ਕੋਡ ਬਣਾ ਦਿੱਤੇ। ਇਹ ਚਾਰ ਕੋਡ ਮੁਲਾਜ਼ਮ- ਮਜ਼ਦੂਰਾਂ ਲਈ ਬਹੁਤ ਖਤਰਨਾਕ ਆ। ਲਗਭਗ ਚੁਹੱਤਰ ਪ੍ਰਤੀਸ਼ਤ ਮਜ਼ਦੂਰ ਆਪਣੇ ਹੱਕਾਂ ਤੋਂ ਵਾਂਝੇ ਹੋ ਜਾਂਦੇ ਹਨ। ਇਹਨਾਂ ਮਜ਼ਦੂਰਾਂ ਨੂੰ ਆਪਣਾ ਜਥੇਬੰਦੀ ਬਣਾਉਣ ਦੇ ਅਧਿਕਾਰ ਤੋਂ ਇਹ ਚਾਰ ਕੋਡ ਇਹ ਵਾਂਝਾ ਕਰ ਦਿੰਦੇ ਹਨ। ਅੱਠ ਘੰਟੇ ਤੋਂ ਬਾਰਾਂ ਘੰਟੇ ਦਾ ਸਮਾਂ, ਮਤਲਬ ਦਿਹਾੜੀ ਨਿਸ਼ਚਿਤ ਕਰਤੀ ਗਈ ਆ, ਜਦ ਕਿ ਅੱਗੇ ਅੱਠ ਘੰਟੇ ਸੀ ਤੇ ਚਾਰ ਘੰਟੇ ਦਾ ਓਵਰਟਾਈਮ ਮਿਲ ਕੇ ਦੁੱਗਣੀ ਤਨਖਾਹ ਮਿਲਦੀ ਸੀ। ਇਹ ਸਾਰਾ ਕੁਝ ਖਤਮ ਕਰਤਾ ਗਿਆ। ਹੁਣ ਮਾਲਕ ਨੂੰ ਇਹ ਅਧਿਕਾਰ ਦਿੱਤਾ ਕਿ ਠੇਕੇਦਾਰੀ ਪ੍ਰਣਾਲੀ ਰਾਹੀਂ ਉਹ ਨਿਯੁਕਤੀ ਕਰ ਸਕਦਾ ਹੈ। ਜਿਹੜਾ ਠੇਕੇਦਾਰੀ ਰਾਹੀਂ ਨਿਯੁਕਤ ਮੁਲਾਜ਼ਮ ਆ ਜਾਂ ਮਜ਼ਦੂਰ ਆ, ਉਹ ਆਪਣੀ ਜਥੇਬੰਦੀ ਨਹੀਂ ਬਣਾ ਸਕਦਾ, ਮਾਲਕ ਉਹਨੂੰ ਕੱਢ ਸਕਦਾ ਆ। ਇਹਨਾਂ ਮੰਗਾਂ ਨੂੰ ਲੈ ਕੇ ਦੇਸ਼ ਅੰਦਰ ਜੋ ਵੀ ਲੋਕਾਂ ਕੋਲੋਂ ਸਿੱਖਿਆ ਦਾ ਅਧਿਕਾਰ ਖੋਹ ਲਿਆ ਆ, ਲੋਕਾਂ ਕੋਲੋਂ ਇਲਾਜ ਦਾ ਅਧਿਕਾਰ ਖੋਹ ਲਿਆ ਗਿਆ ਆ, ਲੋਕਾਂ ਕੋਲੋਂ ਰੁਜ਼ਗਾਰ ਖਤਮ ਕਰਤਾ ਗਿਆ ਆ, ਉਹਦੇ ਬਚਾਉਣ ਲਈ ਅੱਜ ਦੇਸ਼ ਦੀਆਂ ਸਮੁੱਚੀਆਂ ਟ੍ਰੇਡ ਯੂਨੀਅਨਾਂ ਨੇ, ਕਿਸਾਨਾਂ ਮਜ਼ਦੂਰਾਂ ਨੇ ਇਕੱਠੇ ਹੋ ਕੇ ਅੱਜ ਦੀ ਹੜਤਾਲ ਕੀਤੀ ਆ ਅਤੇ ਵੱਡੀ ਗਿਣਤੀ ਵਿੱਚ ਲੋਕ ਇਹਦੇ ਵਿੱਚ ਸ਼ਾਮਲ ਹੋਏ ਆ। ਉਮੀਦ ਆ ਕਿ ਕਰੋੜਾਂ ਕਰੋੜਾਂ ਲੋਕਾਂ ਅੱਜ ਇਹਦੇ ਵਿੱਚ ਸ਼ਾਮਲ ਹੋ ਕੇ ਦੇਸ਼ ਦੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਨੂੰ ਵਾਪਸ ਕਰਾਉਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਨੀਤਾ ਦੇਵੀ, ਸਰਪੰਚ ਪਿੰਡ ਭੱਟੀਆਂ। ਸਾਡੇ ਪਿੰਡ ਅੱਜ ਬਲਾਕ ਦੇ ਪ੍ਰਧਾਨ ਹਰਜੀਤ ਸਿੰਘ ਹੈਪੀ ਜੀ ਆਏ ਹੋਏ ਨੇ। ਉਹਨਾਂ ਨੇ ਸਾਡੇ ਕੋਲੋਂ ਸਾਡੇ ਪਿੰਡ ਦੀਆਂ ਮੁਸ਼ਕਲਾਂ ਬਾਰੇ ਪੁੱਛਿਆ, ਕਿਹੜੀਆਂ ਕਿਹੜੀਆਂ ਤੁਹਾਡੇ ਕੰਮ ਹੋਣੇ ਵਾਲੇ ਆ। ਉਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ।
ਪਹਿਲੇ ਆਧਾਰ 'ਤੇ ਤਾਂ ਸਾਨੂੰ ਐਮ ਐਲ ਏ ਸਾਹਿਬ ਨੇ ਕਿਹਾ ਸੀ ਤੁਹਾਨੂੰ ਧਰਮਸ਼ਾਲਾ ਦੀ ਗ੍ਰਾਂਟ ਦਿੱਤੀ ਜਾਏਗੀ, ਜੋ ਕਿ ਅਜੇ ਤੱਕ ਪੈਂਡਿੰਗ ਪਈ ਹੈ। ਫਿਰ ਸ਼ਮਸ਼ਾਨ ਘਾਟ ਵੀ ਸਾਰਾ ਕੱਚਾ ਹੀ ਆ। ਗਲੀਆਂ ਨਾਲੀਆਂ ਵੀ ਕਾਫੀ ਹੱਦ ਤੱਕ ਰਹਿੰਦੀਆਂ ਬਣਾਉਣੀਆਂ, ਪੱਕੀਆਂ ਕਰਨ ਵਾਲੀਆਂ। ਅਤੇ ਜਿਹੜੀ ਖੁੱਡੇ ਤੋਂ ਗੜ੍ਹਦੀ ਵਾਲਾ ਰੋਡ ਜਾਂਦੀ ਆ, ਪਿੰਡ ਭੱਟੀਆਂ ਤੋਂ ਗੁਜ਼ਰਦੀ ਹੋਈ, ਉਹ ਸਾਰੀ ਟੁੱਟੀ ਹੋਈ ਆ, ਜਿਹਦੇ ਵਿੱਚ ਬੱਚਿਆਂ ਨੂੰ ਆਉਂਦੇ ਜਾਂਦੇ ਸਕੂਲ ਦੇ ਬੱਚਿਆਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਹਨ। ਅਤੇ ਜਿਹੜੇ ਸਾਡਾ ਛੱਪੜ ਬਣਿਆ ਆ, ਉਹ ਵੀ ਸਾਰਾ ਕੱਚਾ ਹੀ ਆ, ਅੱਧ ਅੱਧਾ ਵੀ ਪੂਰਾ ਨਹੀਂ ਹੋਇਆ ਹੈਗਾ ਤਿਆਰ। ਅਤੇ ਜੋ ਕਿ ਸਾਡੀਆਂ ਇਹ ਮੁਸ਼ਕਲਾਂ ਨੂੰ ਦੂਰ ਕੀਤਾ ਜਾ ਸਕੇ ਅਤੇ ਸਾਡੇ ਪਿੰਡ ਨੂੰ ਵਿਕਾਸ ਦੇ ਕੰਮਾਂ ਵਿੱਚ ਵੱਧ ਤੋਂ ਵੱਧ ਗ੍ਰਾਂਟਾਂ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਮੇਰਾ ਨਮਸਕਾਰ। ਸਾਥੀਓ, ਪਹਿਲਾਂ ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਥੀ ਡਰਾਈਵਰਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਸਾਡੇ ਕਹਿਣ ਤੇ ਵਰਕਸ਼ਾਪ ਦੇ ਅੰਦਰ ਬੱਸਾਂ ਲਾਈਆਂ, ਕਿਉਂਕਿ ਬਾਹਰ ਬਾਰਿਸ਼ ਲੱਗੀ ਹੈ। ਸਾਥੀਆਂ ਨੇ ਅਸੀਂ ਕਿਹਾ ਸਰਬਜੀਤ ਨੂੰ, ਸਾਥੀ ਰਵਿੰਦਰ ਨੂੰ, ਸਾਥੀ ਦੀਪੂ ਨੂੰ, ਸਾਥੀਆਂ ਨੇ ਇੱਕ ਮਿੰਟ ਨਹੀਂ ਲਾਇਆ, ਸਾਥੀ ਅੰਦਰ ਆਇਆ। ਬੜੀ ਅੱਛੀ ਗੱਲ ਹੈ। ਬਾਕੀ ਮੁਲਾਜ਼ਮ ਅਸੀਂ ਸਾਰੇ ਸਾਥੀਓ, ਅੱਜ ਮੈਂ ਪਹਿਲਾਂ ਤੁਹਾਡਾ ਧੰਨਵਾਦ ਸੁਣਨ ਵਾਲੇ ਦਾ, ਮੈਨੂੰ ਕੋਈ ਕੁਛ ਸੁਣੇ ਨਾ, ਮੈਂ ਤਾਂ ਗੱਲ ਕਰਨਾ। ਪ੍ਰਧਾਨ ਕਿਆ ਕਰਨਾ? ਪ੍ਰਧਾਨ ਪ੍ਰਧਾਨ ਦੇ ਮੂਹਰੇ ਬੰਦੇ ਨਹੀਂ ਖੜੇ ਹੋਣ, ਕਰ ਲੈ ਕਿਆ ਕਰਨਾ ਪ੍ਰਧਾਨ? ਅਸੀਂ ਤੁਹਾਡੇ ਨਾਲ ਹੀ ਹਾਂ ਸਾਥੀ। ਇਹ ਸਾਥੀ ਗੁਰਨਾਮ ਜੀ ਜਾਂ ਸ਼ਿਵ ਕੁਮਾਰ ਜੀ ਜਾਂ ਇਹ ਤੁਹਾਡੇ ਨਾਲ ਹੀ ਹੈ। ਇਹ ਸਾਥੀਆਂ ਨੂੰ, ਸਾਥੀ ਸੁਰਿੰਦਰ ਨੂੰ ਹੌਲੀ ਹੌਲੀ ਬੋਲਣਾ ਆ ਗਿਆ। ਇਹ ਸਾਥੀ ਨਵੇਂ ਸਾਥੀ ਹੈ, ਕਹਿਣ ਦਾ ਮਤਲਬ ਸਾਥੀ ਪ੍ਰੀਤਮ ਜੀ ਸੀਗੇ, ਸਾਥੀ ਸ਼ਿਵ ਕੁਮਾਰ ਤਾਂ ਪੂਰੇ ਹੁਣ ਟ੍ਰੇਨਡ ਹੋ ਚੁੱਕੇ ਆ, ਤੁਹਾਡੇ ਸਾਹਮਣੇ ਹੈਗੇ। ਸਾਡੇ ਪਿੱਛੇ ਤਾਂ ਪੂਰਾ ਇਹ ਸਾਂਭ ਸਕਦੇ ਆ। ਸਾਥੀ ਅਸ਼ੋਕ ਕੁਮਾਰ ਹੈ, ਸਾਥੀ ਸੋਮਰਾਜ ਹੈ, ਵਧੀਆ ਗੱਲ ਹੈ। ਸਾਥੀ ਤਿਲਕਰਾਜ ਜੀ ਸਾਡੇ ਇੱਧਰ ਖੜੇ ਆ, ਪਾਵਰ ਵਿੰਗ ਦੇ ਸਾਥੀ ਹੈਗੇ, ਵਧੀਆ ਕੰਮ ਚੱਲਦਾ। ਸਾਡਾ ਕਿਸੇ ਯੂਨੀਅਨ ਨਾਲ ਵਿਰੋਧ ਨਹੀਂ, ਚਾਹੇ ਸਟੇਟ ਉੱਤੇ ਜਥੇਬੰਦੀ ਆ, ਉਹ ਕਰੀ ਜਾਣ, ਸਾਡਾ ਲੈਟਰ ਲਿਖਣ, ਜੋ ਮਰਜ਼ੀ ਕਰਨ, ਉਹਨਾਂ ਦਾ ਕੰਮ ਹੈਗਾ। ਤੇ ਇਸ ਕਰਕੇ ਸਾਥੀਓ, ਅੱਜ ਦੇਸ਼ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਪੰਦਰਾਂ ਕਰੋੜ ਤੋਂ ਵੀਹ ਕਰੋੜ ਦੀ ਬੰਦਿਆਂ ਨੇ ਸਟ੍ਰਾਈਕ ਕਰਨੀ। ਡੇਲੀ ਵੇਜ ਕੰਟਰੈਕਟ ਵਾਲੇ ਆ ਨੰਗਲ ਦੇ ਵਿੱਚ ਛੁੱਟੀ ਲੈ ਕੇ ਬੈਠੇ ਆ। ਜਿਹੜੇ ਬੰਦੇ ਨਹੀਂ ਛੁੱਟੀ ਲੈ ਕੇ ਆਣਗੇ, ਉਹ ਦੁਪਹਿਰ ਨੂੰ ਡੇਢ ਵਜੇ ਤੋਂ ਬਾਰਾਂ ਵਜੇ ਤੋਂ ਲੈ ਕੇ ਉਹਦੇ ਚ ਸਾਰੇ ਨੰਗਲ ਦੇ ਸਾਥੀ ਇਕੱਠੇ ਹੋ ਰਹੇ। ਕਿਹਦੇ ਵਾਸਤੇ ਆ? ਤੁਹਾਨੂੰ ਥੋੜੀ ਕਿਸੇ ਨੂੰ, ਮੈਂ ਅੱਗੇ ਵੀ ਕਹਿੰਦਾ ਵੀ ਤੁਹਾਨੂੰ ਰੈਗੂਲਰ ਬੰਦੇ ਨੂੰ ਕਿਸੇ ਨੂੰ ਕੁਝ ਨਹੀਂ ਹੋਣਾ।
ਤੁਹਾਡੇ ਕਿਆ ਬੱਚੇ ਲੱਗਣਗੇ? ਸੱਤ ਹਜ਼ਾਰ ਪੋਸਟ ਬੀਬੀਐਮਬੀ ਦੇ ਵਿੱਚ ਖਾਲੀ ਆ। ਪੰਜਾਬ ਸਰਕਾਰ ਨੇ ਕਿਹਾ ਤਿੰਨ ਹਜ਼ਾਰ ਬੰਦਾ, ਇੱਕ ਵੀ ਬੰਦਾ ਨਹੀਂ ਭਰਤੀ ਕਰਨਾ। ਇਹਨਾਂ ਨੇ ਡਰਾਮੇ ਕਰਨੇ, ਅੱਗੇ ਇਲੈਕਸ਼ਨ ਆ ਜਾਣਾ, ਪੰਜਾਬ ਸਰਕਾਰ ਦਾ ਵੀ ਇਲੈਕਸ਼ਨ ਆਣੇ ਵਾਲਾ, ਕੋਈ ਬੰਦਾ ਨਹੀਂ ਭਰਤੀ ਕਰਨਾ। ਆ ਸਾਡੇ ਆ ਡੇਲੀਆਂ ਵਾਲੇ ਕਿੰਨੇ ਕਿੰਨੇ ਤੀਹ ਤੀਹ ਸਾਲ ਹੋ ਗਏ। ਇੱਕ ਕੋਰਟ ਨੇ ਫੈਸਲਾ ਦਿੱਤਾ, ਹੁਣ ਪੰਜਾਬ ਨੇ ਕੋਰਟ ਨੇ ਫੈਸਲਾ ਦਿੱਤਾ ਵੀ ਜਿਹੜੇ ਤੀਹ ਤੀਹ ਸਾਲ ਤੋਂ ਸਰਵਿਸ ਕਰ ਰਹੇ ਨੇ ਡੇਲੀਆਂ ਵਿੱਚ ਤੇ ਉਹਨਾਂ ਦਾ ਤੁਸੀਂ ਸ਼ੋਸ਼ਣ ਕੀਤਾ ਪੰਜਾਬ ਸਰਕਾਰ ਨੇ, ਉਹਨਾਂ ਨੂੰ ਰੈਗੂਲਰ ਕੀਤਾ ਜਾਏ। ਇਹ ਤੁਹਾਡੇ ਹੱਕ 'ਚ ਜਾ ਸਕਦੀ ਹੈ ਗੱਲ, ਡੇਲੀ ਵਾਲੇ ਦੇ ਹੱਕ 'ਚ, ਪਾਰਟ ਟਾਈਮ ਵਾਲੇ ਹੱਕ 'ਚ ਜਾ ਸਕਦੀ, ਕਿਉਂਕਿ ਸੱਤ ਹਜ਼ਾਰ ਪੋਸਟ ਖਾਲੀ ਪਈ ਹੈ। ਬਾਕੀ ਸਾਥੀਓ, ਮੰਗਾਂ ਤਾਂ ਬਹੁਤ ਹੈ। ਇਸ ਵਾਰ ਸੀਗਾ ਵੀ ਚਾਰ ਤਰੀਕ ਨੂੰ, ਪੱਚੀ ਤਰੀਕ ਨੂੰ ਸਾਡੀ ਦਿੱਲੀ ਵਿੱਚ ਮੀਟਿੰਗ ਹੋਈ ਹੈ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪੱਚੀ ਤਰੀਕ ਨੂੰ ਦਿੱਲੀ ਵਿੱਚ ਮੀਟਿੰਗ ਹੋਈ ਹੈ। ਉਸ ਵਿੱਚ T S chief Tajinder Kaur madam ਵਿੱਚ ਸੀਗੇ ਦੋਨੇ, ਉਹ ਐਸਸੀ ਹੈੱਡਕੁਆਟਰ ਨੇ। ਉਹ ਲਿਖ ਕੇ ਦੇ ਕੇ ਆਏ ਵੀ ਅਸੀਂ ਇਸ ਏਜੰਡੇ ਦੇ ਵਿੱਚ ਤੁਹਾਡਾ ਇਨਸੈਂਟਿਵ ਕਰਵਾਵਾਂਗੇ। ਲਿਖਿਆ ਪਿਆ ਮੇਰੇ ਕੋਲ ਨਹੀਂ ਆ, ਤੁਹਾਡੇ ਕੋਲ ਲੈਟਰ ਮੈਂ ਭੇਜ ਦੇਣਾ, ਤੁਸੀਂ ਪੜ੍ਹ ਲੈਣਾ ਵੀ ਪੰਜਾਬ ਦੇ ਏਜੰਡੇ 'ਚ ਲਾਵਾਂ ਲਾ। ਸਾਥੀਓ, ਏਜੰਡੇ 'ਚ ਨਹੀਂ ਲਾਇਆ, ਉੱਥੇ ਲਿਖ ਕੇ ਦੇ ਕੇ ਆਏ, ਸਾਈਨ ਹੈ। ਮੰਨ ਕੇ ਆ ਕੇ ਮੁੱਕਰ ਜਾਣ ਤਾਂ ਹੁਣ ਅਸ਼ੋਕ ਕੁਮਾਰ ਕਿਆ ਕਰੇ, ਤੁਸੀਂ ਦੱਸੋ। ਅਸ਼ੋਕ ਕੁਮਾਰ ਕੋਲ ਬੰਦੂਕ ਤਾਂ ਹੈ ਨਹੀਂ। ਦਿੱਲੀ ਅਸੀਂ ਜਾ ਕੇ ਆਏ, ਦਿੱਲੀ ਵਿੱਚ ਮੰਨ ਕੇ ਆਏ ਲਿਖ ਕੇ। ਇੱਕ ਹੁੰਦਾ ਜ਼ਬਾਨੀ ਕਿ ਆ ਮੁੱਕਰ ਜਾਓ, ਗੱਲ ਵੱਖਰੀ ਆ। ਰਿਟਨ ਲਿਖ ਕੇ ਮੰਨ ਕੇ ਆ ਕੇ ਮੁੱਕਰ ਗਏ ਇਨਸੈਂਟਿਵ ਨੂੰ। ਹੁਣ ਅਸੀਂ ਤੁਸੀਂ ਦੱਸੋ ਕੀ ਕਰੀਏ? ਲੜਾਈ ਜਾਰੀ ਹੈ। ਸਾਨੂੰ ਤਰੀਕੇ ਉਹਨਾਂ ਨੇ ਲੇਬਰ ਕਮਿਸ਼ਨ ਵਾਲਿਆਂ ਨੇ ਦੱਸਦੇ ਆ, ਇਨਸੈਂਟਿਵ ਤੁਹਾਨੂੰ ਦਵਾਵਾਂਗੇ। ਚੈਲੰਜ ਆ ਸਾਡਾ, ਕਿੱਦਾਂ ਜਾਣਾ, ਕਿੱਦਾਂ ਕਰਨਾ, ਕਿਆ ਕਰਨਾ, ਉਹ ਅਸੀਂ ਕਰਾਂਗੇ, ਯੂਨੀਅਨ ਨੇ ਕਰਨਾ। ਲੱਗੇ ਹੋਇਆ। ਅਸੀਂ ਨੰਗਲ ਦੇ ਵਿੱਚ ਕੋਆਰਡੀਨੇਸ਼ਨ ਕਮੇਟੀ ਬਣਾਤੀ ਹੈ। ਕੋਆਰਡੀਨੇਸ਼ਨ ਸਾਰੀਆਂ ਯੂਨੀਅਨ ਆ ਗਈਆਂ ਵੀ ਬਈ ਇਨਸੈਂਟਿਵ ਮਿਲਣਾ ਚਾਹੀਦਾ। ਕਿਆ ਪਾਵਰ ਵਿੰਗ ਦੀ ਜਿਹੜੀ ਦੂਜੀ ਯੂਨੀਅਨ ਆ, ਇੱਕ ਭਾਖੜਾ ਬਿਆਸ ਪਾਵਰ ਇੰਪਲਾਈ ਯੂਨੀਅਨ ਵੀ ਜਿਹੜੀ ਨਾਲ ਆ ਗਈ ਆ, ਉਹ ਵੀ ਕਹਿੰਦੇ ਬਿਲਕੁਲ ਯਾਰ ਇਨਸੈਂਟਿਵ ਮਿਲਣਾ ਚਾਹੀਦਾ ਹੈਗਾ। ਸਾਥੀਓ, ਜਿਹੜਾ ਜੱਜ ਸੀਗਾ ਉਹਨੂੰ ਪੁੱਛਿਆ ਵੀ ਇਨਸੈਂਟਿਵ ਕਿੱਦਾਂ ਮਿਲਦਾ? ਉਹਨੂੰ ਦੱਸਿਆ ਗਿਆ ਵੀ ਸੈਂਟਰਲ ਇਲੈਕਟ੍ਰਿਸਿਟੀ ਬੋਰਡ ਅਥਾਰਟੀ ਜਿਹੜੀ ਆ ਉਹ ਟਾਰਗੇਟ ਫਿੱਟ ਕਰਦੀ ਵੀ ਐਨੇ ਸੌ ਮਿਲੀਅਨ ਯੂਨਿਟ ਜਿਹੜੇ ਆ ਬਿਜਲੀ ਬਣਾਣੀ, ਇਸ ਤੋਂ ਵੱਧ ਜਿਹੜੀ ਆ ਬਿਜਲੀ ਬਣ ਗਈ ਤਾਂ ਇਹਨਾਂ ਨੂੰ ਇਨਸੈਂਟਿਵ ਮਿਲੂਗਾ। ਫੇਰ ਕਹਿੰਦਾ ਤੁਸੀਂ ਬਣਾਤੀ? ਅਸੀਂ ਕਿਹਾ ਅਸੀਂ ਬਣਾਤੀ। ਮੈਂ ਕਿਹਾ ਬਾਈ ਚ ਵੀ ਬਣਾਤੀ, ਤੇਈ ਚ ਵੀ ਬਣਾਤੀ, ਚੌਵੀ ਚ ਵੀ ਬਣਾਤੀ, ਪੱਚੀ ਬਣਾਤੀ। ਫਿਰ ਕਹਿੰਦਾ ਵੀ ਤੁਸੀਂ ਇਨਸੈਂਟਿਵ ਨਹੀਂ। ਕਹਿੰਦੇ ਜੀ ਪੰਜਾਬ ਨਹੀਂ ਮੰਨਦਾ। ਉੱਥੇ ਤਜਿੰਦਰ ਕੌਰ ਮੈਡਮ ਨੇ, ਟੀ ਐਸ ਚੀਫ ਨੇ ਵੀ ਇਹੀ ਗੱਲ ਕਹੀ, ਪੰਜਾਬ ਨਹੀਂ ਮੰਨਦਾ। ਕੰਟਰੈਕਟ ਵਾਲਿਆਂ ਨੂੰ ਰੈਗੂਲਰ ਕਰਦੇ, ਪੰਜਾਬ ਨਹੀਂ ਮੰਨਦਾ। ਜਿਹੜੀ ਗੱਲ ਆਈ ਹੈ ਪੰਜਾਬ, ਰਾਜਸਥਾਨ ਵਾਲਿਆਂ ਨੂੰ ਸਕੇਲ ਦੇਣੇ, ਪੰਜਾਬ ਨਹੀਂ ਮੰਨਦਾ। ਪੰਜਾਬ ਕਹਿੰਦਾ ਵੀ ਪੰਜਾਬ ਨੂੰ ਬਾਹਰ ਕਰ ਦੋ।
ਅਸੀਂ ਹੁਣ ਦੱਸਿਆ ਵੀ ਗੋਲਡਨ ਜੁਬਲੀ ਤੇ ਪੰਜਾਹ ਸਾਲਾਂ ਜਿਹੜੀ ਗੋਲਡਨ ਜੁਬਲੀ ਹੈ, ਉਹਦੇ ਵਿੱਚ ਸਾਈਨ ਨਹੀਂ ਕੀਤੇ ਪੰਜਾਬ ਨੇ, ਤਾਂ ਵੀ ਸਾਨੂੰ ਦੋ ਤਨਖਾਹਾਂ ਮਿਲੀਆਂ ਸੀਗੀਆਂ। ਫਿਰ ਉਹ ਕਹਿੰਦਾ ਵੀ ਇੱਕ ਫਿਰ ਪੰਜਾਬ ਹੀ ਹੋ ਗਿਆ ਚੇਅਰਮੈਨ, ਤੇ ਤੁ- ਤੁਹਾਡਾ ਚੇਅਰਮੈਨ ਕਿਹੜਾ ਕੋਈ ਆਈਐਸ ਹੈ? ਅਸੀਂ ਕਿਹਾ ਨਹੀਂ, ਇੰਜੀਨੀਅਰ ਹੈ। ਫਿਰ ਕਹਿੰਦਾ ਇੰਜੀਨੀਅਰ ਕਿਆ ਆਈਐਸ ਅੱਗੇ ਬੋਲ ਸਕਦਾ? ਵੀ ਚੇਅਰਮੈਨ ਸਾਡਾ ਇੰਨਾ ਨਲਾਇਕ ਹੈ ਕਿ ਉਹਨਾਂ ਤੋਂ ਪਾਸ ਨਹੀਂ ਕਰਵਾ ਸਕਿਆ। ਚਾਰ ਏਜੰਡੇ ਲਾਤੇ, ਚਾਰ ਏਜੰਡੇ, ਦੋ ਫੇਲ ਹੋ ਗਏ ਇਨਸੈਂਟਿਵ ਦੇ ਤੁਹਾਡੇ ਚਾਰ ਏਜੰਡੇ। ਪਹਿਲਾਂ ਜਿਹੜਾ ਪਿਛਲਾ ਚੇਅਰਮੈਨ ਸੀਗਾ, ਉਹਨੇ ਲਾਏ ਦੋ ਏਜੰਡੇ, ਦੋ ਏਜੰਡੇ ਨਾ ਲਾਏ, ਫੇਲ ਹੋ ਗਏ ਭਾਈ। ਕਿੰਨੀ ਕੁ ਵਾਰ ਏਜੰਡਾ ਲੱਗਣਾ? ਤੇ ਕ੍ਰਿਸ਼ਨ ਕੁਮਾਰ ਦਾ ਉਹਦਾ ਅਸੀਂ ਵਿਰੋਧ ਕਰਦੇ ਹਾਂ। ਜਿਹੜਾ ਚੰਗਾ ਕੰਮ ਸਾਥੀ ਕਹਿ ਗਏ ਸ਼ਿਵ ਕੁਮਾਰ, ਸੀਆਈਐਸਐਫ ਨਾਲ ਉਹਨੇ ਫੈਸਲਾ ਕਰ ਲਿਆ ਵਿਧਾਨ ਸਭਾ 'ਚ, ਪਿਛਲਾ ਫੈਸਲਾ ਰੱਦ ਕਰਦਾ ਕਾਂਗਰਸ ਦਾ, ਉਹਦਾ ਅਸੀਂ ਸਮਰਥਨ ਕਰਦੇ ਹਾਂ। ਪੰਜਾਬ ਸਰਕਾਰ ਦਾ ਅਸੀਂ ਸਮਰਥਨ ਕਰਦੇ ਹਾਂ ਜਿਹੜਾ ਸੀਆਈਐਸਐਫ ਨਹੀਂ ਲਿਆ ਰਿਹਾ ਸੀ, ਕਹਿੰਦਾ ਨਹੀਂ ਪੇਮੈਂਟ ਦੇਣੀ ਇਹਨਾਂ ਨੂੰ। ਅੱਛੀ ਗੱਲ ਹੈ ਤਾਂ ਅੱਛਾ ਕਵਾਂਗੇ ਪੰਜਾਬ ਸਰਕਾਰ ਨੂੰ, ਜਿਹਦਾ ਵਿਰੋਧ ਹੈ ਉਹਦਾ ਵਿਰੋਧ ਕਰਾਂਗੇ ਆਪਾਂ। ਇਸ ਕਰਕੇ ਸਾਥੀਓ, ਕ੍ਰਿਸ਼ਨ ਕੁਮਾਰ ਦਾ ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਤੁਹਾਡਾ ਇਨਸੈਂਟਿਵ ਤੁਹਾਨੂੰ ਪਤਾ ਛੱਬੀ ਤਿੰਨ ਨੂੰ ਮੀਟਿੰਗ ਦੇ ਵਿੱਚ ਪਾਸ ਹੋ ਗਿਆ ਸੀ, ਰਾਜਸਥਾਨ ਹਰਿਆਣੇ ਨੇ ਪਾਸ ਕਰ ਲਿਆ ਸੀ। ਬਾਅਦ ਵਿੱਚ ਦੂਜੇ ਦੇ ਨਾਂ ਤੇ ਆਕੜ ਗਿਆ ਉਹ ਕ੍ਰਿਸ਼ਨ ਕੁਮਾਰ ਜੀ, ਕਹਿੰਦਾ ਹਾਂ ਵੀ ਤੁਸੀਂ ਕਿੱਦਾਂ ਕਰਿਆ? ਉਹ ਚਿੱਠੀ ਲਿਖਤੀ ਰਾਜਸਥਾਨ ਹਰਿਆਣੇ ਤੋਂ ਚੇਅਰਮੈਨ ਨੂੰ ਵੀ ਤੂੰ ਕੌਣ ਆ ਬਈ ਕਰਨੇ ਵਾਲਾ? ਤੇ ਇਹਦਾ ਮਤਲਬ ਚੇਅਰਮੈਨ ਕੌਣ ਹੈ? ਚੇਅਰਮੈਨ ਕ੍ਰਿਸ਼ਨ ਕੁਮਾਰ, ਤੇ ਸਾਡਾ ਚੇਅਰਮੈਨ ਤਾਂ ਪਿੱਛੇ ਬਿਠਾਇਆ ਵਾ ਕੁਰਸੀ ਤੇ। ਇਹ ਹਾਲ ਮੈਂ ਤੁਹਾਨੂੰ ਕਰਮਚਾਰੀਓ ਤੁਹਾਨੂੰ ਦੱਸਦਾ ਵੀ।
ਬੋਲਣਾ ਕਿੰਨੇ ਹੈ, ਲੜਨਾ ਕਿੰਨੇ ਹੈ ਸਾਥੀਓ? ਹੁਣ ਵੋਟਾਂ ਵੀ ਆਣੀਆਂ, ਤੁਹਾਡੇ ਅੱਗੇ ਇੱਕ ਹੀ ਚੀਜ਼ ਕਹਿਣੀ ਉਹਨਾਂ ਨੇ ਤੋ ਪੰਜਾਬ ਦਾ ਇਹ ਬੀਬੀਐਮਬੀ ਦੇ ਤੁਹਾਡੇ ਉਹੀ ਕੇਂਦਰ ਵਾਲੀ ਨੀਤੀ, ਹਿੰਦੁਸਤਾਨ ਪਾਕਿਸਤਾਨ ਹਿੰਦੂ ਮੁਸਲਮਾਨ ਵਾਲੀ ਨੀਤੀ ਜਿਹੜੀ ਹੈ, ਉਹ ਤੁਹਾਡੇ ਕਰਕੇ ਤੁਹਾਨੂੰ ਵੀ ਜਿਹੜਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਸਾਥੀਓ। ਹੁਣ ਮੈਂ ਬੇਨਤੀ ਕਰਦਾ ਇਲੈਕਟ੍ਰੀਕਲ ਤੋਂ ਸਾਡੇ ਵਾਈਸ ਪ੍ਰੈਜ਼ੀਡੈਂਟ ਅਸ਼ੋਕ ਜੀ ਅੱਗੇ ਆ ਕੇ ਗੱਲਬਾਤ ਰੱਖਣ। ਸਾਥੀ ਅਸ਼ੋਕ ਜੀ।
माननीय प्रधान जी मंडल और मेरे कर्मचारी साथियों, मैं सब तो पहला अपने कर्मचारी साथियों का धन्यवाद करता हूँ, अपने बस ड्राइवरों का धन्यवाद करता हूँ जो कि बारिश में भी साथियों ने टाइम दिया। मैं आपका बहुत बहुत धन्यवादी हूँ, आभारी हूँ। बाकी साथियों साथियों ने सारा कुछ दसिया कि आज तकरीबन दस बारह यूनियन जरिए देश हिंदुस्तान के अंदर ट्रेड यूनियन आज केंद्र सरकार की नीतियों के खिलाफ ਜਿਹੜੀ ਹੈ आज स्ट्राइक की है। ਅਸੀਂ केंद्र सरकार की नीतियों का, ये काले कानूनों का विरोध ਅਸੀਂ डट के विरोध करते हैं। और जितनी भी जत्थेबंदी हिंदुस्तान के अंदर है ਜਿਹੜੀ स्ट्राइक पे गई है, ਅਸੀਂ ਬੀਬੀਐਮਬੀ की तरफ से ਅਸੀਂ ਉਹਨਾਂ ਦਾ समर्थन करते हैं साथियों। बाकी रही साथियों ਬੀਬੀਐਮਬੀ की ਗੱਲ, जैसे साथियों आपको पता है, हमारी सात मेन मांगे मांगे चली हुई हैं और ਅਸੀਂ लड़ाई लड़ रहे हैं। दिल्ली ਸਾਡੀ तीन बार मीटिंग हो चुकी है और बोर्ड के अधिकारी वहां जाकर के बार बार ਸਾਨੂੰ आश्वासन देते हैं और वहां पर ਜਿਹੜੀ हमारी मांगे मान लेते हैं साथियों, लेकिन आज तक लागू कोई नहीं हुई। चार तारीख की फुल बोर्ड की मीटिंग थी और दिल्ली हमारी मीटिंग हुई थी और लेबर चीफ कमीशन के सामने ਜਿਹੜੇ ਬੀਬੀਐਮਬੀ के अधिकारी गए थे, उन्होंने ਜਿਹੜੇ ਸਾਡੀ सात मांगे चली हुई हैं, डेली वेजेज को लगातार काम दिया जाए, कॉन्ट्रैक्ट बेस वालों को रेगुलर किया जाए और पार्ट टाइम साथियों का जरा है आठ घंटे टाइम बढ़ाया जाए। ये चीजें ਜਿਹੜੀ है बोर्ड मीटिंग के अंदर लेबर कमीशन चीफ के सामने बिल्कुल हाँ करके आए और उन्होंने वादा किया ਸੀ कि ਅਸੀਂ चार तारीख को फुल बोर्ड की मीटिंग के अंदर ये मांगे आपकी लागू कर देंगे। लेकिन साथियों, बड़े शर्म से बात है ਜਿਹੜਾ ਕਿ ਬੀਬੀਐਮਬੀ ਚੇਅਰਮੈਨ ਬਾਰ-ਬਾਰ ਵਾਦਾ ਕਰਕੇ ਜਿਹੜੀ ਹੈ ਆਪਣੀ ਬਾਤ ਨੂੰ ਕਹਿ ਕੇ ਪਿੱਛੇ ਮੁਕਰ ਜਾਂਦਾ ਹੈ, ਪਿੱਛੇ ਹਟ ਜਾਂਦੇ ਹੈ। ਤਾਂ ਮੈਂ ਤਾਂ।
ਮੈਂ ਪਹਿਲੇ ਸ਼ੁਰੂਆਤ ਕਰਾਂਗਾ ਇੱਕ ਨਾਰੇ ਤੋਂ। ਕਰਮਚਾਰੀ ਏਕਤਾ ਜਿੰਦਾਬਾਦ! ਕਰਮਚਾਰੀ ਏਕਤਾ ਜਿੰਦਾਬਾਦ! ਕਰਮਚਾਰੀ ਸਾਥੀਓ, ਤੁਹਾਨੂੰ ਪਤਾ ਜਾਣੇ ਕਿ ਵਰਕਲੋਡ ਕਿੰਨਾ ਵੱਧ ਰਿਹਾ, ਮੁਲਾਜ਼ਮ ਰਿਟਾਇਰ ਹੋ ਰਿਹਾ, ਉਹਦੇ ਥਾਂ ਤੇ ਨਵੀਂ ਭਰਤੀ ਨਹੀਂ ਹੋ ਰਹੀ। ਅਗਰ ਨਹੀਂ ਨਵੀਂ ਭਰਤੀ ਨਹੀਂ ਕਰਨੀ ਹੈ ਤੁਸੀਂ, ਤਾਂ ਫਿਲਹਾਲ ਤੁਸੀਂ ਜਿਹੜੇ ਬੰਦੇ ਸੈਂਕਸ਼ਨਾਂ ਵੀ ਇਹਨਾਂ ਨੇ ਰੋਕਤੀਆਂ, ਰਿਟਾਇਰੀ ਬੰਦੇ ਜਿਹੜੇ ਹੋ ਰਿਹਾ, ਚਲੋ ਜਿਹੜੇ ਸੈਂਕਸ਼ਨਾਂ ਤੇ ਆਂਦੇ ਸੀ ਬੰਦੇ ਸਾਲ ਦੋ ਦੋ ਸਾਲ ਨਾਲ ਨਿਕਾਲ ਜਾਂਦੇ, ਉਹਨਾਂ ਨੇ ਉਹ ਵੀ ਸੈਂਕਸ਼ਨਾਂ ਵੀ ਬੰਦ ਕਰਤੀਆਂ ਤੇ ਹੁਣ ਕੀ ਕਰਦੇ ਆ, ਨਵੀਂ ਭਰਤੀ ਵੀ ਨਹੀਂ ਕਰ ਰਹੇ। ਉਹ ਸਾਰਾ ਬਰਡਨ ਕਿਹਦੇ ਤੇ ਵੜ ਰਿਹਾ? ਸਾਡੇ ਤੇ ਵੜ ਰਿਹਾ। ਮੁੱਦੇ ਬਹੁਤ ਹੈ ਜਿਹਦੇ ਤੇ ਅਸੀਂ ਗੱਲਬਾਤ ਕਰ ਸਕਦੇ ਆ, ਤੇ ਹੁਣ ਬਾਕੀ ਮੁੱਦਿਆਂ ਤੇ ਸਾਡੇ ਮੇਰੇ ਬਾਕੀ ਸਾਥੀ ਬੋਲਣਗੇ। ਇਹਦੇ ਨਾਲ ਹੀ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹਾਂ। ਜੈ ਹਿੰਦ।
ਸਾਥੀਓ, ਸਾਥੀ ਸੁਰਿੰਦਰ ਜੀ ਕਹਿੰਦੇ ਮੈਨੂੰ ਸਮਾਂ ਨਾ ਦਿਆ ਕਰੋ। ਦੇਖੋ ਕਿੰਨੀ ਵਧੀਆ ਗੱਲ ਕਹਿ ਕੇ ਗਏ ਕਿ ਇੱਕ ਰੀਇੰਪਲਾਇਮੈਂਟ ਬੰਦ ਕਰਤੀ, ਨਵੇਂ ਬੰਦੇ ਤੁਸੀਂ ਲਿਆਣੇ ਨਹੀਂ। ਰੀਇੰਪਲਾਇਮੈਂਟ ਨਾਲ ਕੀ ਹੁੰਦਾ ਸੀ ਕਿ ਸਾਡੇ ਚਲੋ ਦੋ ਚਾਰ ਸਾਲ ਸਾਡੇ ਸੀਨੀਅਰ ਸਾਥੀ ਸਾਡੇ ਨਾਲ ਰਹਿੰਦੇ ਸੀ, ਇੱਕ ਰੌਣਕ ਮੇਲਾ, ਇੱਕ ਸਾਥ ਮਿਲਦਾ ਸੀ, ਉਹ ਵੀ ਬੰਦ ਕਰਤੀ ਸਾਥੀਓ। ਔਰ ਮੈਨੂੰ ਲੱਗਦਾ ਬੀਬੀਐਮਬੀ ਦੇ ਇਤਿਹਾਸ ਦਾ ਸਭ ਤੋਂ ਨਿਕੰਮਾ ਚੀਫ ਇੰਜੀਨੀਅਰ ਹੁਣ ਆਇਆ। ਤਿੰਨ ਕੰਪਿਊਟਰ ਅੰਦਰ ਲਾ ਲਏ ਸਾਥੀਓ। ਉਹ ਪੀਐਸਓ ਕਹਿੰਦਾ, ਪੀਐਸਓ ਨਹੀਂ, ਉਹਦਾ ਵੀ ਕੰਪਿਊਟਰ ਚੱਕ ਲਿਆ, ਉੱਥੇ ਹੀ ਅੰਦਰ ਚਿੱਠੀ ਟਾਈਪ, ਕਹਿੰਦਾ ਮੈਂ ਹੀ ਸਭ ਕੁਝ ਹੈ, ਮੈਂ ਹੀ ਸਭ ਕੁਝ ਹੈ। ਸਾਥੀਓ, ਇਦਾਂ ਦੇ ਹਾਲਾਤ ਆ ਗਏ, ਪਤਾ ਹੀ ਨਹੀਂ ਚੱਲਣਾ ਕਿਹਦੀ ਚਿੱਠੀ ਕਿੱਥੇ ਚੱਲ ਗਈ, ਕਿਉਂਕਿ ਅੰਦਰ ਹੀ ਨੰਬਰ, ਸਪੈਸ਼ਲ ਨੰਬਰ ਲੱਗ ਰਹੇ। ਸੋ ਹਾਲਾਤ ਬਹੁਤ ਮਾੜੇ ਆ ਸਾਥੀਓ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਇਲੈਕਟ੍ਰੀਕਲ ਤੋਂ ਸਾਡੇ ਵਾਈਸ ਪ੍ਰੈਜ਼ੀਡੈਂਟ ਕਾਮਰੇਡ ਸੋਮਰਾਜ ਜੀ ਅੱਗੇ ਕਿ ਆ ਕੇ ਗੱਲਬਾਤ ਰੱਖਣ। ਕਾਮਰੇਡ ਸੋਮਰਾਜ ਜੀ।
ਮੇਰੇ ਪ੍ਰਧਾਨ ਜੀ ਮੰਡਲ ਜੀ, ਮੈਂ ਸਾਰੇ ਸਾਥੀਆਂ ਦਾ ਪਹਿਲਾਂ ਤਾਂ ਧੰਨਵਾਦ ਕਰਦਾ।
ਥੱਲੇ ਨਾਲੇ ਜਾਂ ਨਾਲ ਦੋ।
ਬਾਰਿਸ਼ ਦੇ ਵਿੱਚ ਸਾਡੀ ਇੱਕ ਛੋਟੀ ਜਿਹੀ ਬੇਨਤੀ ਜੀ ਕਬੂਲ ਕਰਕੇ ਡਰਾਈਵਰ ਜੀ ਜਿਹੜੇ ਸਾਡੇ ਪਾਵਰ ਵਿੰਗ ਦੇ ਤੇ ਸਾਡੇ ਇਰੀਗੇਸ਼ਨ ਦੇ ਜਿਹੜੇ ਬੱਸਾਂ ਲੈ ਕੇ ਇੱਥੇ ਆਏ ਆ। ਹੁਣ ਸਾਥੀਓ, ਗੱਲ ਕਰਾਂਗਾ ਮੈਂ। ਅੱਜ ਆਲ ਇੰਡੀਆ ਪੱਧਰ ਤੇ ਸਾਰੀ ਟ੍ਰੇਡ ਯੂਨੀਅਨ ਸਟ੍ਰਾਈਕ ਤੇ ਗਈਆਂ ਕਿ ਸਾਡੇ ਅੱਛੇ ਦਿਨ ਦਿਖਾਉਣ ਦੇ ਨਾਲ ਅੱਜ ਆ ਅੱਛੇ ਦਿਨ ਆ ਗਏ ਆ। ਸਾਡੇ ਤੇ ਤਿੰਨ ਕਾਨੂੰਨ ਇਸ ਤਰ੍ਹਾਂ ਦੇ ਥੋਪਤੇ ਆ, ਕੋਈ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਕਰ ਸਕਦਾ। ਇਹ ਸਾਡੇ ਤੇ ਜ਼ਬਰਦਸਤੀ ਥੋਪੇ ਜਾ ਰਹੇ ਆ। ਜਿਹੜੇ ਅੱਠ ਘੰਟੇ ਡਿਊਟੀ ਲਾਉਂਦੇ ਆ, ਉਹ ਤੇ ਬਾਰਾਂ ਘੰਟੇ ਦੀ ਗੱਲ ਚੱਲ ਰਹੀ ਆ, ਬਾਰਾਂ ਘੰਟੇ ਲਾਏ ਜਾਣਗੇ। ਇਸ ਤਰ੍ਹਾਂ ਦੇ ਮੁਲਾਜ਼ਮ ਮਾਰੂ, ਮਜ਼ਦੂਰ ਮਾਰੂ ਨੀਤੀ ਜਿਹੜੇ ਤੇ ਸਾਡੇ ਤੇ ਥੋਪੀ ਜਾ ਰਹੀ ਹੈ। ਸਾਥੀਓ, ਅੱਜ ਜਿਹੜੀ ਕੇਂਦਰ ਦੀ ਸਰਕਾਰ ਹੈ, ਜਿਹੜੀ ਕਹਿੰਦੀ ਸੀ ਕਿ ਸਾਰਿਆਂ ਦੇ ਮੈਂ ਇਹ ਜਿਹੇ ਅੱਛੇ ਦਿਨ ਲਿਆਵਾਂਗਾ, ਕਿਸੇ ਨੂੰ ਕੋਈ ਬਹੁਤਾ ਉਹ ਨਹੀਂ ਕਰਨਾ ਪਊਗਾ, ਸੰਘਰਸ਼ ਨਹੀਂ ਕਰਨਾ ਪਊਗਾ। ਅੱਜ ਕੀ ਹੋ ਰਿਹਾ? ਮਹਿੰਗਾਈ ਕਿੱਥੇ ਜਾ ਰਹੀ ਹੈ? ਹੋਰ ਨੌਕਰੀਆਂ ਦੇ ਜਿਹੜੇ ਹੈਗੇ ਸਾਡੇ ਬੇਰੁਜ਼ਗਾਰਾਂ ਦੀਆਂ ਕਤਾਰਾਂ ਲੱਗੀਆਂ, ਉਧਰ ਕੋਈ ਧਿਆਨ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।